ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਮਈ ਪੰਜਾਬ ਦੇ ਮੌਸਮ ਦੀ, ਕਿ ਇਹਨਾਂ ਤਿੰਨ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੇ ਵਿੱਚ ਦੇ ਵਿੱਚ ਕੀ ਕੀ ਹਲਚਲ ਹੋਵੇਗੀ, ਕਿਵੇਂ ਰਹੇਗਾ ਪੰਜਾਬ ਦਾ ਮੌਸਮ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਵੀਰੋ, ਤਕਰੀਬਨ ਜੇ ਆਪਾਂ ਸੋਲਾਂ ਮਈ ਦੀ ਗੱਲ ਕਰੀਏ, ਅੱਜ ਤਕਰੀਬਨ ਦਿਨ ਤੇਜ਼ ਧੁੱਪ ਵਾਲਾ ਰਹੇਗਾ, ਕਿਉਂਕਿ ਪਿਛਲੇ ਵੀਰੋ ਦੋ ਤਿੰਨ ਦਿਨਾਂ ਤੋਂ ਲੈ ਕੇ ਕਾਫੀ ਗਰਮਾਈ ਗਰਮੀ ਹੈ ਜੋ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਤੇਜ਼ ਧੁੱਪ ਵੀਰੋ, ਮਤਲਬ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਜੀ ਸਾਰੇ ਪੰਜਾਬ ਵਾਸੀਆਂ ਨੂੰ। ਸੋ ਵੀਰੋ, ਜੇਕਰ ਆਪਾਂ ਗੱਲ ਕਰੀਏ ਗਰਮੀ ਤੋਂ ਰਾਹਤ ਦੀ, ਗਰਮੀ ਤੋਂ ਰਾਹਤ ਫਿਲਹਾਲ ਆਪਾਂ ਨੂੰ ਆਉਂਦੀ ਵੀਹ ਤਰੀਕ ਤੱਕ ਨਹੀਂ ਮਿਲੇਗੀ, ਕਿਉਂਕਿ ਕੋਈ ਵੀ ਇੱਦਾਂ ਦਾ ਸਿਸਟਮ ਇਸ ਦਿਨਾਂ ਦੇ ਵਿੱਚ ਨਹੀਂ ਆਵੇਗਾ ਜੋ ਪੰਜਾਬ ਦੇ ਮੌਸਮ ਨੂੰ ਪ੍ਰਭਾਵਿਤ ਕਰੇ, ਬਰਸਾਤ ਵਰਗੀਆਂ ਗਤੀਵਿਧੀਆਂ ਹਾਲਾਤ ਬਣਨ ਅਤੇ ਪੰਜਾਬ ਦੇ ਮੌਸਮ ਵਿੱਚ ਥੋੜ੍ਹੀ ਮੋਟੀ ਆਪਾਂ ਨੂੰ ਠੰਡ ਦੇਖਣ ਨੂੰ ਮਿਲੇ। ਸੋ ਵੀਰੋ, ਇੱਦਾਂ ਦਾ ਕੋਈ ਸਿਸਟਮ ਫਿਲਹਾਲ ਆਪਾਂ ਨੂੰ ਆਉਂਦੇ ਚਾਰ ਪੰਜ ਦਿਨ ਵੀਹ ਮਈ ਤੱਕ ਕੋਈ ਨਜ਼ਰ ਨਹੀਂ ਆ ਰਿਹਾ। ਛੋਟੀਆਂ ਮੋਟੀਆਂ ਗਤੀਵਿਧੀਆਂ ਜਿਵੇਂ ਕਿ ਵੀਰੋ ਦੁਪਹਿਰ ਤੋਂ ਬਾਅਦ ਗਰਮੀ ਵੱਧਦੀ, ਅਚਾਨਕ ਟੈਂਪਰੇਚਰ ਵੱਧਦੇ ਨੇ, ਪੰਜਾਬ ਦੇ ਕਿਸੇ ਵੀ ਖੇਤਰ ਦੇ ਵਿੱਚ ਛੋਟੀ ਮੋਟੀ ਬੱਦਲਵਾਈ ਬਣ ਕੇ ਅਚਾਨਕ ਮੀਂਹ ਹਨੇਰੀ ਦਾ ਮਾਹੌਲ ਦਸ ਵੀਹ ਮਿੰਟਾਂ ਲਈ ਬਣ ਗਿਆ ਵੀਰੋ, ਇੱਦਾਂ ਦੀ ਕੋਈ ਅਪਡੇਟ ਆਪਾਂ ਨੂੰ ਨਹੀਂ ਮਿਲ ਰਹੀ, ਕਿਉਂਕਿ ਇਹਦਾ ਵੀਰੋ ਕੋਈ ਨਿਸ਼ਚਿਤ ਸਮਾਂ ਨਹੀਂ ਹੁੰਦਾ, ਨਿਸ਼ਚਿਤ ਕੋਈ ਖੇਤਰ ਨਹੀਂ ਹੁੰਦਾ। ਇਹ ਅਚਾਨਕ ਬੱਦਲ ਬਣਦੇ ਨੇ, ਕੁਝ ਸਮੇਂ ਬਾਅਦ ਹੀ ਮੌਸਮ ਸਾਫ਼ ਹੋ ਜਾਂਦਾ। ਇੱਦਾਂ ਦੀਆਂ ਟੁੱਟਵੀਆਂ ਗਤੀਵਿਧੀਆਂ ਆਪਾਂ ਨੂੰ ਵੀਰੋ ਕਿਸੇ ਕਿਸੇ ਖੇਤਰਾਂ ਦੇ ਵਿੱਚ ਕਿਸੇ ਵੀ ਟਾਈਮ ਦੇਖਣ ਨੂੰ ਮਿਲ ਸਕਦੀਆਂ ਨੇ। ਹਵਾਵਾਂ ਵੀਰੋ ਜ਼ਿਆਦਾਤਰ ਉੱਤਰ ਪੱਛਮ ਦਿਸ਼ਾ ਤੋਂ ਹੀ ਵਗਣਗੀਆਂ। ਕੁਛ ਖੇਤਰਾਂ ਦੇ ਵਿੱਚ ਆਪਾਂ ਨੂੰ ਪੂਰਬੀ ਦੱਖਣੀ ਹਵਾਵਾਂ ਦਾ ਵੀ ਰੁੱਖ ਦੇਖਣ ਨੂੰ ਮਿਲ ਸਕਦਾ ਹੈ, ਪਰ ਵੀਰੋ ਹਵਾ ਦੇ ਵਿੱਚ ਥੋੜ੍ਹਾ ਮੋਟਾ ਫੇਰ ਬਦਲ ਹੋ ਸਕਦਾ, ਪਰ ਮੌਸਮ ਦੇ ਵਿੱਚ ਕੋਈ ਜ਼ਿਆਦਾ ਵੱਡਾ ਬਦਲਾਅ ਨਹੀਂ ਆਵੇਗਾ। ਆਉਂਦੇ ਵੀਰੋ ਚਾਰ ਪੰਜ ਦਿਨ ਹੋਣਗੇ ਜਿਹਨੂੰ ਆਪਾਂ ਕਹਿ ਦਈਏ ਵੀ ਕੜਾਕੇ ਦੀ ਗਰਮੀ ਵਾਲੇ ਹੋਣਗੇ ਵੀਰੋ। ਇਹਨਾਂ ਦਿਨਾਂ ਦੇ ਵਿੱਚ ਟੈਂਪਰੇਚਰ ਆਪਾਂ ਨੂੰ ਚੁਤਾਲੀ ਡਿਗਰੀ ਘੱਟੋ ਘੱਟ ਅਤੇ ਵੱਧ ਤੋਂ ਵੱਧ ਵੀਰੋ ਪੰਤਾਲੀ ਛਿਆਲੀ ਡਿਗਰੀ ਤੱਕ ਵੀ ਟੈਂਪਰੇਚਰ ਪਹੁੰਚਣ ਦੀ ਉਮੀਦ ਬਣੀ ਹੋਈ ਹੈ। ਹੋਰ ਵੀਰੋ, ਅਚਾਨਕ ਮੌਸਮ ਦੇ ਵਿੱਚ ਕੋਈ ਤਬਦੀਲੀ ਆਉਣ ਦਾ ਜਿਹੜਾ ਵੀਰੋ ਸਿਸਟਮ ਹੈ, ਉਹ ਆਪਾਂ ਨੂੰ ਕੋਈ ਅਪਡੇਟ ਨਹੀਂ ਮਿਲਦੀ। ਕਿਸੇ ਵੀ ਸਮੇਂ ਤਕਰੀਬਨ ਦੁਪਹਿਰ ਕੁ ਤੋਂ ਬਾਅਦ ਜਦੋਂ ਗਰਮੀ ਵੱਧਦੀ ਹੈ ਕਿ ਅਚਾਨਕ ਵੀਰੋ ਬੱਦਲ ਬਣਦੇ ਨੇ, ਕੁਝ ਸਮੇਂ ਲਈ ਮੀਂਹ ਪੈਂਦਾ, ਫਿਰ ਤੋਂ ਮੌਸਮ ਸਾਫ਼ ਜਾਂਦਾ। ਇੱਦਾਂ ਦੀਆਂ ਗਤੀਵਿਧੀਆਂ ਕਿਸੇ ਵੀ ਸਮੇਂ ਕਿਸੇ ਵੀ ਖੇਤਰ ਵਿੱਚ ਹੋ ਸਕਦੀਆਂ ਨੇ। ਬਾਕੀ ਵੀਰੋ ਸਿਸਟਮ ਆਪਾਂ ਨੂੰ ਤਕਰੀਬਨ ਛੱਬੀ ਸਤਾਈ ਤਰੀਕ ਦੇ ਆਸ-ਪਾਸ ਆਉਂਦਾ ਦੇਖਣ ਨੂੰ ਮਿਲੇਗਾ ਵੀਰੋ। ਉਸ ਤੋਂ ਉਹ ਸਿਸਟਮ ਦੇ ਚੱਲਦਿਆਂ ਪੰਜਾਬ ਦੇ ਆਪਾਂ ਨੂੰ ਵੱਖ-ਵੱਖ ਖੇਤਰਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਫਿਲਹਾਲ ਵੀਰੋ ਕਾਫੀ ਦਿਨ ਪਏ ਨੇ, ਆਪਾਂ ਨੇੜੇ ਦੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਹੀ ਤੋਂ ਸਹੀ ਜਾਣਕਾਰੀ ਸਾਂਝੀ ਕਰਾਂਗੇ ਵੀਰੋ। ਸੋ ਮੌਸਮ ਦੀ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਵੀਰੇ ਕੋਈ ਅਚਾਨਕ ਤਬਦੀਲੀ ਆਉਂਦੀ ਹੈ ਸਮੇਂ ਤੋਂ ਪਹਿਲਾਂ, ਆਪਾਂ ਉਹ ਵੀ ਜਾਣਕਾਰੀ ਲੈ ਕੇ ਕਿਸਾਨ ਵੀਰਾਂ ਲਈ ਹਾਜ਼ਰ ਹੋ ਜਾਵਾਂਗੇ। ਸੋ ਵੀਰੋ, ਮੌਸਮ ਦੀ ਹਰ ਪ੍ਰਕਾਰ ਦੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।